ਤਲਵਾੜਾ ਦੇ ਪਿੰਡ ਰਜਵਾਲ 'ਚ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਤੇਈ ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਖੇਡ ਗਰਾਊਂਡ ਦਾ ਨੀਂਹ ਪੱਥਰ ਰੱਖਿਆ। ਗਰਾਊਂਡ ਦਾ ਨਾਮ ਸ਼ਹੀਦ ਸੰਜੇ ਕੁਮਾਰ ਦੇ ਨਾਮ ਤੇ ਰੱਖਿਆ ਜਾਵੇਗਾ। ਪਿੰਡ ਰਜਵਾਲ ਵਿੱਚ ਅੱਜ ਵਿਧਾਇਕ ਕਰਮਵੀਰ ਸਿੰਘ ਘੁੰਮਣ ਵੱਲੋਂ ਤੇਈ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਖੇਡ ਗਰਾਊਂਡ ਦੇ ਨਿਰਮਾਣ ਕਾਰਜ ਦਾ ਨੀਂਹ ਪੱਥਰ ਰੱਖਿਆ ਗਿਆ। ਇਹ ਨੀਂਹ ਪੱਥਰ ਪਟੂਨਾ ਮੁਹੱਲਾ ਛਿੰਝ ਗਰਾਊਂਡ ਵਿਖੇ ਰੱਖਿਆ ਗਿਆ। ਇਸ ਗਰਾਊਂਡ ਨੂੰ ਸ਼ਹੀਦ ਸੰਜੇ ਕੁਮਾਰ ਦੇ ਯਾਦ ਵਿੱਚ ਉਹਨਾਂ ਦੇ ਨਾਮ ਤੇ ਸਮਰਪਿਤ ਕੀਤਾ ਜਾਵੇਗਾ, ਜਿਸ ਨਾਲ ਪਿੰਡ ਦੇ ਨੌਜਵਾਨਾਂ ਨੂੰ ਦੇਸ਼ ਪ੍ਰਤੀ ਸੇਵਾ ਦਾ ਜਜ਼ਬਾ ਜਗਾਉਣ ਦਾ ਪ੍ਰੇਰਕ ਸੰਦੇਸ਼ ਮਿਲੇਗਾ। ਇਸ ਮੌਕੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਕਿਹਾ ਕਿ ਸਰਕਾਰ ਵੱਲੋਂ ਪਿੰਡਾਂ ਵਿੱਚ ਖੇਡ ਸਹੂਲਤਾਂ ਦੇ ਵਿਕਾਸ ਤੇ ਖਾਸ ਧਿਆਨ ਦਿੱਤਾ ਜਾ ਰਿਹਾ ਹੈ, ਤਾਂ ਜੋ ਨੌਜਵਾਨ ਖੇਡਾਂ ਵੱਲ ਵਧਣ ਤੇ ਨਸ਼ਿਆਂ ਤੋਂ ਦੂਰ ਰਹਿਣ। ਉਹਨਾਂ ਕਿਹਾ ਕਿ ਇਹ ਮੈਦਾਨ ਇਲਾਕੇ ਦੇ ਖਿਡਾਰੀਆਂ ਲਈ ਇੱਕ ਵੱਡਾ ਤੋਹਫ਼ਾ ਸਾਬਿਤ ਹੋਵੇਗਾ। ਇਸ ਮੌਕੇ ਪਿੰਡ ਦੇ ਸਰਪੰਚ, ਪੰਚ, ਸਮਾਜ ਸੇਵਕ ਅਤੇ ਵੱਡੀ ਗਿਣਤੀ ਵਿੱਚ ਨੌਜਵਾਨ ਮੌਜੂਦ ਸਨ।
ਅੱਜ ਪੰਜਾਬ ਸਰਕਾਰ ਵੱਲੋਂ ਜਿਹੜਾ ਦਸੂਹਾ ਹਲਕੇ ਨੂੰ ਤਕਰੀਬਨ ਦਸ ਕਰੋੜ ਰੁਪਈਆ ਖੇਡ ਮੈਦਾਨਾਂ ਵਾਸਤੇ ਦਿੱਤਾ ਗਿਆ ਹੈ, ਉਸੇ ਲੜੀ ਤਹਿਤ ਅੱਜ ਜਿਹੜਾ ਪਹਿਲਾ ਖੇਡ ਪਾਰਕ ਆ ਪਿੰਡ ਰਜਵਾਲ ਦੇ ਵਿੱਚ ਅੱਜ ਅਸੀਂ ਸ਼ੁਰੂਆਤ ਕਰਵਾਈ ਆ ਔਰ ਤਕਰੀਬਨ ਤੇਈ ਲੱਖ ਰੁਪਈਆ ਇਸ ਖੇਡ ਪਾਰਕ ਦੇ ਉੱਤੇ ਜਿਹੜਾ ਖਰਚ ਕੀਤਾ ਜਾਣਾ ਹੈ। ਔਰ ਮੈਂ ਬਹੁਤ ਵਧਾਈ ਦਿੰਦਾ ਤਿੰਨੋਂ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੂੰ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕੰਮ ਆ ਅੱਜ ਸ਼ੁਰੂਆਤ ਹੋਈ ਹੈ ਔਰ ਤਕਰੀਬਨ ਤਿੰਨ ਚਾਰ ਮਹੀਨੇ ਦੇ ਵਿੱਚ ਵਿੱਚ ਇਹ ਖੇਡ ਪਾਰਕ ਹੈ ਜਿਹੜਾ ਬਣ ਕੇ ਤਿਆਰ ਹੋਊਗਾ ਔਰ ਬਹੁਤ ਹੀ ਆਧੁਨਿਕ ਕਿਸਮ ਦਾ ਜਿਹੜਾ ਖੇਡ ਪਾਰਕ ਆ, ਜਿਵੇਂ ਬਾਕੀ ਸਾਡੇ ਹਲਕੇ ਦੇ ਵਿੱਚ ਅ, ਪਾਰਕਾਂ ਦਾ ਕੰਮ ਚੱਲ ਰਿਹਾ, ਉੱਦਾਂ ਹੀ ਇਹ ਖੇਡ ਪਾਰਕ ਜਿਹੜਾ ਬਣਾ ਕੇ ਇਸ ਕੰਢੀ ਇਲਾਕੇ 'ਚ ਐਗਜ਼ਾਮਪਲ ਸੈੱਟ ਕੀਤੀ ਜਾਊਗੀ ਕਿ ਸਾਡੇ ਇਲਾਕੇ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਖੇਡ ਪਾਰਕ ਆ ਬਣਾਏ ਜਾ ਸਕਦੇ।
ਤੇ ਨਾਂ ਕੀ ਰੱਖਿਆ ਜਾਏਗਾ?
ਇਹ ਸਾਡੇ ਇਸੇ ਪਿੰਡ ਦੇ ਹੀ ਸ਼ਹੀਦ ਸੰਜੇ ਕੁਮਾਰ ਜੀ ਸੀਗੇ, ਉਹਨਾਂ ਦੀ ਯਾਦ ਦੇ ਵਿੱਚ ਪਹਿਲਾਂ ਵੀ ਯਾਦਗਾਰੀ ਗੇਟ ਪੰਜਾਬ ਸਰਕਾਰ ਵੱਲੋਂ ਹੁਣੇ ਬਣਾਇਆ ਗਿਆ ਹੈ ਔਰ ਉਸ ਪਰਿਵਾਰ ਦੀ ਡਿਮਾਂਡ ਸੀਗੀ ਕਿ ਸਾਡੇ ਅਹ, ਸ਼ਹੀਦ ਸੰਜੇ ਕੁਮਾਰ ਦੇ ਨਾਮ ਦੇ ਉੱਤੇ ਹੀ ਇਸ ਖੇਡ ਪਾਰਕ ਦਾ ਜਿਹੜਾ ਨਾਮ ਹੈ ਰੱਖਿਆ ਜਾਵੇ। ਸਾਰੀਆਂ ਪੰਚਾਇਤਾਂ ਔਰ ਸਾਰੇ ਲੋਕ ਵੀ ਇਸ ਗੱਲ ਨੂੰ ਸਹਿਮਤ ਹੋਏ ਅੱਜ ਔਰ ਸ਼ਹੀਦ ਸੰਜੇ ਕੁਮਾਰ ਦੇ ਨਾਮ ਤੇ ਹੀ ਇਸ ਖੇਡ ਪਾਰਕ ਦਾ ਜਿਹੜਾ ਨਾਮ ਹੈ ਰੱਖਿਆ ਜਾਊਗਾ।
ਸਰ, ਸੜਕਾਂ ਦਾ ਸੜਕ ਬਹੁਤ ਟੁੱਟੀਆਂ, ਇਹਦਾ ਕਦੋਂ ਹੱਲ ਹੋ ਜਾਊਗਾ ਇਹਨਾਂ ਦਾ?
ਤਕਰੀਬਨ ਸਾਡਾ ਇੱਕ ਗਰੁੱਪ ਜਿਹੜਾ ਜਿਨ੍ਹਾਂ ਦੇ ਟੈਂਡਰ ਰਹਿ ਗਏ ਆ, ਬਾਕੀ ਕੰਢੀ ਇਲਾਕੇ ਦੀਆਂ ਤਕਰੀਬਨ ਸਾਰੀਆਂ ਸੜਕਾਂ ਦੇ ਟੈਂਡਰ ਜਿਹੜੇ ਆ ਉਹ ਲੱਗ ਵੀ ਚੁੱਕੇ ਆ ਔਰ ਅਲਾਟ ਵੀ ਹੋ ਗਏ ਆ ਔਰ ਇਹ- ਇੱਥੋਂ ਵੀ ਰਜਵਾਲ ਤੋਂ ਜਿਹੜੀ ਬਾੜੀ ਰੋਡ ਜਾਂਦੀ ਉਹਦੇ ਵੀ ਅਲਾਟਮੈਂਟ ਹੋ ਗਈ ਹੈ। ਪੰਜ ਸੱਤ ਦਿਨ ਦੇ ਵਿੱਚ ਵਿੱਚ ਹੀ ਇਹ ਜਿਹੜਾ ਸੜਕ ਦਾ ਕੰਮ ਹੈ ਆਪਾਂ ਸ਼ੁਰੂਆਤ ਕਰਵਾਉਣ ਜਾ ਰਹੇ ਹਾਂ।
ਤਲੌੜ ਵਾਲੀ ਮੇਨ ਮੇਨ ਰੋਡ ਤੇ ਕਈ ਐਕਸੀਡੈਂਟ ਹੁੰਦੇ, ਉਹ ਸੜਕ ਦਾ ਕਦੋਂ?
ਉਹ ਕੰਮ ਚੱਲ ਰਿਹਾ ਜੀ ਦਸੂਹਾ ਤੋਂ, ਸੌਰੀ ਮੁਕੇਰੀਆਂ ਤੋਂ ਝੀਰ ਦੀ ਖੂਹੀ ਤੱਕ ਔਰ ਅੱਗੋਂ ਜਿਹੜਾ ਦੂਜੀ ਸ਼ਿਫਟ ਹੈ ਝੀਰ ਦੀ ਖੂਹੀ ਤੋਂ ਭਟੋਲੀ ਤੱਕ ਜਿਹੜੀ ਰੋਡ ਜਾਣੀ ਉਹਦਾ ਕੰਮ ਜਿਹੜਾ ਚੱਲ ਰਿਹਾ ਔਰ ਜਲਦੀ ਕੰਪਲੀਟ ਹੋਊਗਾ।